ਪਤਨੀ ਨੂੰ ਮਿਲੇ ਮਹਿੰਗੇ ਤੋਹਫਿਆਂ ਨੇ ਮੁਸੀਬਤ 'ਚ ਪਾਏ ਬ੍ਰਿਟੇਨ ਦੇ ਪੀਐਮ, ਦੱਸ ਦਿੰਦੇ ਹਾਂ ਪੂਰਾ ਮਾਮਲਾ, ਲਓ ਸੁਣੋ। ਬ੍ਰਿਟੇਨ ਦੇ ਪ੍ਰਧਾਨ ਮੰਤਰੀ ਕੀਅਰ ਸਟਾਰਮਰ ਆਪਣੀ ਪਤਨੀ ਦੇ ਕੱਪੜਿਆਂ ਨੂੰ ਲੈ ਕੇ ਅਜੀਬ ਸਮੱਸਿਆ 'ਚ ਫਸ ਗਏ ਨੇ। ਦੋਸ਼ ਹੈ ਕਿ ਇੱਕ ਅਮੀਰ ਵਿਅਕਤੀ ਨੇ ਲੇਡੀ ਵਿਕਟੋਰੀਆ ਸਟਾਰਮਰ ਨੂੰ ਲੱਖਾਂ ਰੁਪਏ ਦੇ ਮਹਿੰਗੇ ਤੋਹਫੇ ਦਿੱਤੇ। ਉਹਨਾਂ ਦੀ ਪਤਨੀ ਨੂੰ ਕੱਪੜੇ ਖਰੀਦਣ ਲਈ ਵੱਡੀ ਰਕਮ ਵੀ ਮੁਹੱਈਆ ਕਰਵਾਈ ਗਈ। ਉਸ ਨੂੰ ਇਹ ਸਭ ਪਤਾ ਸੀ, ਫਿਰ ਵੀ ਉਸ ਨੇ ਸੰਸਦ ਨੂੰ ਸੂਚਿਤ ਨਹੀਂ ਕੀਤਾ। ਇਹ ਬ੍ਰਿਟਿਸ਼ ਕਾਨੂੰਨਾਂ ਦੀ ਘੋਰ ਉਲੰਘਣਾ ਹੈ। ਇਹੀ ਦੋਸ਼ ਸਾਬਕਾ ਪ੍ਰਧਾਨ ਮੰਤਰੀ ਰਿਸ਼ੀ ਸੁਨਕ ਤੇ ਵੀ ਲਾਏ ਗਏ ਸਨ। ਬਾਅਦ ਵਿੱਚ ਉਹਨਾਂ ਨੂੰ ਕਰਾਰੀ ਹਾਰ ਦਾ ਸਾਹਮਣਾ ਵੀ ਕਰਨਾ ਪਿਆ। ਦੀ ਟਾਈਮਜ਼ ਮੁਤਾਬਕ ਲੇਬਰ ਪਾਰਟੀ ਦੇ ਸਮਰਥਕ ਲਾਰਡ ਏਲੀ ਨੇ ਲੇਡੀ ਵਿਕਟੋਰੀਆ ਸਟਾਰਮਰ ਨੂੰ ਇਹ ਮਹਿੰਗੇ ਤੋਹਫੇ ਦਿੱਤੇ। Lord Ely online fashion firm ASOS ਦੇ ਮੁਖੀ ਰਹਿ ਚੁੱਕੇ ਨੇ। ਦੋਸ਼ ਹੈ ਕਿ ਜਦੋਂ ਕੀਅਰ ਸਟਾਰਮਰ ਨੂੰ ਮੰਗਲਵਾਰ ਨੂੰ ਮਿਲੇ ਤਾਂ ਤੋਹਫੇ ਦਾ ਐਲਾਨ ਕੀਤਾ ਤਾਂ ਉਸ ਨੇ ਲੇਡੀ ਵਿਕਟੋਰੀਆ ਤੋਂ ਮਿਲੇ ਤੋਹਫੇ ਦੀ ਜਾਣਕਾਰੀ ਲੁਕਾ ਲਈ। ਬ੍ਰਿਟਿਸ਼ ਕਾਨੂੰਨਾਂ ਦੇ ਅਨੁਸਾਰ ਸਾਰੇ ਸੰਸਦ ਮੈਂਬਰਾਂ ਨੂੰ ਅਠਾਈ ਦਿਨਾਂ ਦੇ ਅੰਦਰ ਆਪਣੇ ਜਾਂ ਆਪਣੇ ਪਰਿਵਾਰਕ ਮੈਂਬਰਾਂ ਦੁਆਰਾ ਪ੍ਰਾਪਤ ਕੀਤੇ ਤੋਹਫਿਆਂ ਦੀ ਜਾਣਕਾਰੀ ਪ੍ਰਕਾਸ਼ਿਤ ਕਰਨੀ ਹੁੰਦੀ ਹੈ। ਜੇਕਰ ਤੁਸੀਂ ਕਿਸੇ ਤੀਜੀ ਧਿਰ ਤੋਂ ਲਾਭ ਲਿਆ ਹੈ ਤਾਂ ਉਸ ਬਾਰੇ ਵੀ ਵੇਰਵੇ ਦੇਣੇ ਹੋਣਗੇ। ਜੇਕਰ ਨਹੀਂ ਦਿੱਤਾ ਗਿਆ ਤਾਂ ਕਾਨੂੰਨੀ ਮੁਸੀਬਤ ਵਿੱਚ ਫਸਣਾ ਤੈਅ ਹੈ। ਮੈਟਰੋ ਯੂਕੇ ਦੀ ਰਿਪੋਰਟ ਦੇ ਅਨੁਸਾਰ ਕੀਅਰ ਨੇ ਇਹ ਖੁਲਾਸਾ ਨਹੀਂ ਕੀਤਾ ਕਿ ਇੱਕ ਅਮੀਰ ਕਾਰੋਬਾਰੀ ਤੇ ਲੇਬਰ ਪਾਰਟੀ ਦੇ ਦਾਨੀ ਨੇ ਉਸ ਦੀ ਪਤਨੀ ਵਿਕਟੋਰੀਆ ਲਈ ਮਹਿੰਗੇ ਕੱਪੜੇ ਖਰੀਦੇ ਸਨ। ਇੱਕ ਨਿੱਜੀ ਖਰੀਦਦਾਰ ਵਜੋਂ ਉਸ ਨੇ ਕੱਪੜੇ ਅਤੇ ਮੇਕਓਵਰ ਦੇ ਖਰਚਿਆਂ ਦਾ ਧਿਆਨ ਰੱਖਿਆ। ਹਾਲਾਂਕਿ ਸਟਾਰਮਰ ਨੇ ਯਕੀਨੀ ਤੌਰ ਤੇ ਦੱਸਿਆ ਕਿ ਲਾਰਡ ਏਲੀ ਨੇ ਉਸ ਨੂੰ ਕਈ ਤੋਹਫਿਆਂ ਲਈ ਆਪਣੇ ਸਥਾਨ ਤੇ ਰੱਖਿਆ ਸੀ, ਜਿੱਥੇ ਰਹਿਣ ਦੀ ਕੀਮਤ ਛੱਬੀ ਹਜ਼ਾਰ ਡਾਲਰ ਯਾਨੀ ਕਿ ਕਰੀਬ-ਕਰੀਬ ਬਾਈ ਲੱਖ ਰੁਪਏ ਤੋਂ ਵੱਧ ਸੀ। ਐਨਕਾਂ ਅਤੇ ਕੰਮ ਦੇ ਕੱਪੜੇ ਦੇ ਕਈ ਜੋੜੇ ਦਿੱਤੇ। ਕੀਰ ਸਟਾਰਮਰ ਤੇ ਇਹ ਵੀ ਦੋਸ਼ ਹੈ ਕਿ ਉਸ ਨੇ ਲਾਰਡ ਏਲੀ ਨੂੰ ਬ੍ਰਿਟਿਸ਼ ਪ੍ਰਧਾਨ ਮੰਤਰੀ ਦੀ ਰਿਹਾਇਸ਼ ਦਸ ਡਾਊਨਿੰਗ ਸਟਰੀਟ ਦਾ ਅਸਥਾਈ ਪਾਸ ਦਿੱਤਾ ਸੀ, ਜਿਸ ਰਾਹੀਂ ਉਹ ਕਿਸੇ ਵੀ ਸਮੇਂ ਕੀਅਰ ਸਟਾਰਮਰ ਤੱਕ ਪਹੁੰਚ ਸਕਦਾ ਸੀ। ਉਸ ਨੂੰ ਕੋਈ ਰੋਕ ਨਹੀਂ ਸਕਦਾ ਸੀ, ਜਦੋਂ ਕਿ ਲਾਰਡ ਏਲੀ ਸਰਕਾਰ ਵਿੱਚ ਕੋਈ ਅਹੁਦਾ ਨਹੀਂ ਰੱਖਦਾ ਹੈ। ਦਸ ਡਾਊਨਿੰਗ ਸਟਰੀਟ ਦੇ ਬੁਲਾਰੇ ਨੇ ਕਿਹਾ ਕਿ ਪ੍ਰਧਾਨ ਮੰਤਰੀ ਦਾ ਮੰਨਣਾ ਹੈ ਕਿ ਉਹਨਾਂ ਨੇ ਸੰਸਦੀ ਨਿਯਮਾਂ ਦੀ ਪਾਲਣਾ ਕੀਤੀ ਹੈ। ਸਾਰੇ ਤੋਹਫਿਆਂ ਦਾ ਐਲਾਨ ਕੀਤਾ ਗਿਆ ਹੈ। ਜੇਕਰ ਕੋਈ ਸਮੱਸਿਆ ਹੈ ਤਾਂ ਅਸੀਂ ਅਧਿਕਾਰੀਆਂ ਨਾਲ ਸਲਾਹ ਕਰਾਂਗੇ। ਵਿਦੇਸ਼ ਸਕੱਤਰ ਡੇਵਿਡ ਲੈਮੀ ਨੇ ਕਿਹਾ ਕਿ ਇਸ ਵਿੱਚ ਪਾਰਦਰਸ਼ਤਾ ਦਾ ਕੋਈ ਮੁੱਦਾ ਨਹੀਂ ਹੈ। ਪ੍ਰਧਾਨ ਮੰਤਰੀ ਨੇ ਸਪਸ਼ਟ ਤੌਰ ਤੇ ਕਿਹਾ ਕਿ ਉਹਨਾਂ ਨੂੰ ਲਾਰਡ ਏਲੀ ਤੋਂ ਪੈਸੇ ਤੇ ਤੋਹਫੇ ਮਿਲੇ ਨੇ। ਸੰਸਦੀ ਕਮਿਸ਼ਨਰ ਇਸ ਦੇ ਵੇਰਵਿਆਂ ਦੀ ਜਾਂਚ ਕਰਨਗੇ। ਸੱਚਾਈ ਇਹ ਹੈ ਕਿ ਸਾਰੇ ਪ੍ਰਧਾਨ ਮੰਤਰੀ ਦਾਨੀਆਂ ਦੇ ਸੰਪਰਕ ਵਿੱਚ ਰਹਿੰਦੇ ਨੇ ਤਾਂ ਜੋ ਪਾਰਟੀ ਨੂੰ ਫਾਇਦਾ ਹੋ ਸਕੇ। ਲੈਮੀ ਨੇ ਕਿਹਾ, ਅਮਰੀਕਾ ਕੋਲ ਆਪਣੇ ਰਾਸ਼ਟਰਪਤੀ ਅਤੇ ਪਹਿਲੀ ਮਹਿਲਾ ਲਈ ਕੱਪੜੇ ਖਰੀਦਣ ਲਈ ਕਾਫੀ ਬਜਟ ਹੈ। ਸਾਡੇ ਦੇਸ਼ ਵਿੱਚ ਪ੍ਰਧਾਨ ਮੰਤਰੀ ਅਤੇ ਉਹਨਾਂ ਦੀ ਪਤਨੀ ਨੂੰ ਕੱਪੜੇ ਖਰੀਦਣ ਲਈ ਬਜਟ ਨਹੀਂ ਮਿਲਦਾ। ਹਾਲਾਂਕਿ ਦੂਜੇ ਮੀਡੀਆ ਨੇ ਇਸ ਮਾਮਲੇ ਤੇ ਲੈਮੀ ਨੂੰ ਘੇਰ ਲਿਆ, ਕਿਉਂਕਿ ਅਮਰੀਕਾ 'ਚ ਅਜਿਹੀ ਕੋਈ ਵਿਵਸਥਾ ਨਹੀਂ ਹੈ।